ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਰਬਜੀਤ ਗਿੱਲ ਔਰ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ ਤੇ ਲੋਹੜੀ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਤੇ ਲੱਖ ਲੱਖ ਵਧਾਈਆਂ। ਸੋ ਲੋਹੜੀ ਦਾ ਤਿਉਹਾਰ ਸਾਰਿਆਂ ਵਾਸਤੇ ਜਿਹੜਾ ਖੁਸ਼ੀਆਂ ਲੈ ਕੇ ਆਵੇ। ਸੋ Sarhadi lok virsa ਦੀ ਇਹੋ ਅਰਦਾਸ ਆ ਕਿ ਪਰਮਾਤਮਾ ਸਾਰਿਆਂ ਤੇ ਜਿਹੜਾ ਮਿਹਰ ਭਰਿਆ ਹੱਥ ਰੱਖੇ। ਲੋਹੜੀ ਦਾ ਤਿਉਹਾਰ ਅੱਜ ਅਸੀਂ ਲੈ ਕੇ ਆਏ ਤੁਹਾਨੂੰ ਚੁਗਾਵਾਂ ਲੋਪੋਕੇ, ਜੋ ਕਿ ਬਿਲਕੁਲ ਸਰਹੱਦ ਦੇ ਲਾਗੇ ਨੇ ਔਰ ਇਹ ਸਰਹੱਦ ਦੇ ਉਹ ਪਿੰਡ ਨੇ ਜਿੱਥੋਂ ਸਾਰੇ ਹੀ ਸਰਹੱਦ ਦੇ ਜਿਹੜੇ ਲੋਕ, ਲਾਗੇ ਪਾਸੇ ਪਿੰਡਾਂ ਦੇ ਲੋਕ ਆ, ਇੱਥੋਂ ਆ ਕੇ ਜਿਹੜਾ ਲੋਹੜੀ ਦਾ ਸਮਾਨ ਜਾਂ ਹੋਰ ਕੁਝ ਲੋਹੜੀ ਸੰਬੰਧੀ ਦਾ ਸਮਾਨ ਖਰੀਦਦੇ ਆ। ਤੇ ਤੁਸੀਂ ਮੇਰੇ ਪਿੱਛੇ ਵੇਖੋ ਕਿ ਲੋਹੜੀ ਦਾ ਜਿਹੜਾ ਬਾਜ਼ਾਰ ਬਿਲਕੁਲ ਸੱਜ ਚੁੱਕਾ ਏ, ਰੌਣਕਾਂ ਲੱਗ ਚੁੱਕੀਆਂ ਨੇ। ਫੁੱਲੇ, ਰਿਓੜੀਆਂ, ਰੋਹ, ਸਾਰਾ ਕੁਝ ਵਿਖਾ ਰਹੇ ਆ ਤੁਹਾਨੂੰ। ਤੇ ਜੁੜੇ ਰਹੋ ਤੁਸੀਂ ਅੱਜ ਸਾਡੇ ਨਾਲ, ਕਿਉਂਕਿ ਬਾਜ਼ਾਰ ਦੇ ਵਿੱਚ ਬਹੁਤ ਲੱਗੀਆਂ ਰੌਣਕਾਂ। ਤੇ ਆਓ ਵਿਖਾਉਂਦੇ ਆ ਤੁਹਾਨੂੰ ਸਜੀਆਂ ਹੋਈਆਂ ਦੁਕਾਨਾਂ।
ਜਦੋਂ ਇਹ ਆਉਂਦੀ ਏ ਲੋਹੜੀ, ਬੜਾ ਜੀ ਲਾਉਂਦੀ ਏ ਲੋਹੜੀ। ਇਹ ਭੈਣ ਭਰਾਵਾਂ ਦੀ ਜੋੜੀ, ਦਿਲਾਂ ਦੇ ਚਾਵਾਂ ਦੀ ਲੋਹੜੀ। ਨਵੇਂ ਵਿਆਹੇ ਜੋੜੇ ਜਾਂ ਪੁੱਤ ਦੇ ਜੰਮੇ ਦੀ ਬੜੀ ਚਾਵਾਂ ਨਾਲ ਲੋਹੜੀ ਮਨਾਈ ਜਾਂਦੀ ਏ। ਪਰ ਹੁਣ ਤਾਂ ਜ਼ਮਾਨਾ ਮਾਡਰਨ ਹੋ ਗਿਆ ਏ। ਹੁਣ ਤਾਂ ਧੀ ਜੰਮੀ ਤੇ ਵੀ ਲੋਹੜੀ ਬਹੁਤ ਚਾਵਾਂ ਦੇ ਨਾਲ ਲੋਕ ਮਨਾਉਂਦੇ ਨੇ। ਲੋਹੜੀ ਪੋਹ ਦੇ ਮਹੀਨੇ ਦੀ ਅੰਤਲੀ ਤਰੀਕ ਨੂੰ ਮਨਾਈ ਜਾਂਦੀ ਏ ਅਤੇ ਹਾੜੀ ਦੀਆਂ ਫਸਲਾਂ ਦਾ ਸੁਨੇਹਾ ਲੈ ਕੇ ਆਉਂਦੀ ਏ ਲੋਹੜੀ। ਲੋਹੜੀ ਦਾ ਤਿਉਹਾਰ, ਜਿਸ ਨੂੰ ਤਿਲ ਹੋੜੀ ਵੀ ਕਿਹਾ ਜਾਂਦਾ ਏ, ਯਾਨੀ ਕਿ ਤਿਲ ਅਤੇ ਰੋੜੀ। ਇਹ ਲੋਹੜੀ ਪੰਜਾਬ ਦੇ ਮਸ਼ਹੂਰ ਡਾਕੂ ਦੁੱਲੇ ਭੱਟੀ ਦੇ ਨਾਲ ਵੀ ਜੁੜੀ ਹੋਈ ਹੈ ਲੋਹੜੀ। ਦੋਸਤੋ, ਇੱਕ ਦੰਦ ਕਥਾ ਅਨੁਸਾਰ ਅਕਬਰ ਬਾਦਸ਼ਾਹ ਦੇ ਸਮੇਂ ਇੱਕ ਮਸ਼ਹੂਰ ਡਾਕੂ ਹੁੰਦਾ ਸੀ, ਜਿਸ ਦਾ ਨਾਮ ਦੁੱਲਾ ਭੱਟੀ ਸੀ। ਉਸ ਵੇਲੇ ਲੋਕ ਲੁੱਟਾਂ ਖੋਹਾਂ ਕਰਦੇ ਤੇ ਧੀਆਂ ਨੂੰ ਚੁੱਕ ਕੇ ਲੈ ਜਾਂਦੇ ਸੀ ਅਤੇ ਇੱਕ ਗਰੀਬ ਬ੍ਰਾਹਮਣ ਦੀਆਂ ਦੋ ਧੀਆਂ ਸੀ, ਜਿਸ ਦਾ ਨਾਮ ਸੁੰਦਰੀ ਅਤੇ ਮੁੰਦਰੀ ਸੀ। ਉਹਨਾਂ ਦੇ ਪਿਤਾ ਨੂੰ ਡਰ ਸੀ ਕਿ ਮੇਰੀਆਂ ਧੀਆਂ ਨੂੰ ਕੋਈ ਬਦਮਾਸ਼ ਨਾ ਚੁੱਕ ਕੇ ਲੈ ਜੇ। ਇਸ ਲਈ ਉਹਨਾਂ ਦੇ ਵਿਆਹ ਦੀ ਚਿੰਤਾ ਸਤਾ ਰਹੀ ਸੀ ਤੇ ਉਹ ਦੁੱਲੇ ਭੱਟੀ ਕੋਲ ਮਦਦ ਮੰਗਣ ਵਾਸਤੇ ਚਲਾ ਗਿਆ। ਦੁੱਲੇ ਭੱਟੀ ਨੇ ਸੁੰਦਰੀ ਅਤੇ ਮੁੰਦਰੀ ਨੂੰ ਧੀਆਂ ਬਣਾ ਕੇ ਆਪਣੇ ਹੱਥੀਂ ਲਾਲ ਸਾਲੂ, ਸੇਰ ਸ਼ੱਕਰ ਦੇ ਕੇ ਉਹਨਾਂ ਦਾ ਵਿਆਹ ਰਚਾਇਆ। ਤੁਸੀਂ ਲੋਹੜੀ ਦਾ ਮਸ਼ਹੂਰ ਗੀਤ ਤੇ ਸੁਣਿਆ ਏ, ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਦੀ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ। ਹਾਂਜੀ ਦੋਸਤੋ, ਰਾਤ ਵੇਲੇ ਇਸ ਮੌਕੇ ਘੇਰਾ ਬਣਾ ਕੇ ਬਾਲਣ ਵਿੱਚ ਅੱਗ ਲਗਾਈ ਜਾਂਦੀ ਏ। ਉਦੋਂ ਤੋਂ ਹੀ ਲੋਹੜੀ ਦਾ ਤਿਉਹਾਰ ਮਨਾਉਣ ਦਾ ਰਿਵਾਜ ਸ਼ੁਰੂ ਹੋ ਗਿਆ ਸੀ। ਲੋਹੜੀ ਲੋਹ ਸ਼ਬਦ ਤੋਂ ਬਣਿਆ, ਜਿਸ ਦਾ ਅਰਥ ਰੋਸ਼ਨੀ ਅਤੇ ਅੱਗ ਦਾ ਸੇਕ ਏ। ਇਹ ਸੇਕ ਦਾ ਨਿੱਘ ਮਾਣਨ ਲਈ ਨਾਲੇ ਤਾਂ ਲੋਕ ਗੀਤ ਗਾਉਂਦੇ ਆ ਤੇ ਨਾਲੇ ਮੂੰਗਫਲੀ ਰਿਓੜੀਆਂ ਖਾਂਦੇ ਨੇ। ਕਹਿੰਦੇ ਆ ਕਿ ਲੋਹੜੀ ਦਾ ਤਿਉਹਾਰ ਲੰਘਣ ਤੋਂ ਬਾਅਦ ਤਾਂ ਫਿਰ ਮੂੰਗਫਲੀ ਵੀ ਸਵਾਦ ਨਹੀਂ ਲੱਗਦੀ।
ਹਾਂਜੀ ਦੋਸਤੋ, ਸਾਡੇ ਨਾਲ ਨੇ ਦੁਕਾਨਦਾਰ ਜਿਹੜੇ ਕਿ ਵੇਖੋ ਗਰਮ ਗਰਮ ਫੁੱਲੇ, ਰਿਓੜੀਆਂ, ਸਾਰੀਆਂ ਦੁਕਾਨਾਂ ਸਜੀਆਂ ਤੇ ਕਰਦੇ ਉਹਨਾਂ ਦੇ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੋ?
ਵਧੀਆ।
ਠੀਕ ਠਾਕ?
ਹਾਂਜੀ ਸਰ ਜੀ।
ਅੱਛਾ, ਸਵੇਰ ਦਾ ਕਿੱਦਾਂ ਦਾ ਮਾਹੌਲ ਬਣ ਰਿਹਾ ਕਿ ਕਿੱਦਾਂ ਤੁਹਾਡੇ ਕੋਲ ਗਾਹਕ ਜਿਹੜੇ ਆ ਰਹੇ ਆ?
ਹਾਂਜੀ, ਮਾਹੌਲ ਤੇ ਵਧੀਆ ਬਣਨ ਡਿਆ ਆ।
ਅੱਛਾ ਜੀ।
ਹਾਂਜੀ, ਤੇ ਥੋੜਾ ਮਹਿੰਗਾਈ ਕਰਕੇ ਥੋੜਾ ਡਾਊਨ ਜਿਹਾ ਕੰਮ ਜਿਹਾ।
ਚਲੋ, ਮਹਿੰਗਾਈ ਤੇ ਹੈਗੀ ਆ, ਪਰ ਫੇਰ ਵੀ ਜਿਨ੍ਹਾਂ ਨੇ ਸਮਾਨ ਲੈਣਾ, ਉਹਨਾਂ ਨੇ ਲੈਣ ਆ ਹੀ ਜਾਣਾ।
ਲੈਣਾ ਹੀ ਲੈਣਾ।
ਅੱਛਾ, ਗਾਹਕਦਾਰੀ ਜਿਹੜੀ ਕਿੱਦਾਂ ਆ ਰਹੇ ਨੇ?
ਵਧੀਆ।
ਬਹੁਤ ਚਾਵਾਂ ਤੇ ਖੁਸ਼ੀਆਂ ਦੇ ਨਾਲ ਤੁਹਾਡੇ ਕੋਲ ਸਮਾਨ ਲੈਣ ਆ ਰਹੇ ਆ।
ਹਾਂਜੀ, ਹਾਂਜੀ।
ਹਾਂਜੀ ਦੋਸਤੋ, ਤੁਸੀਂ ਵੇਖੋ ਕਿ
ਨਾ ਰੇਟ ਜਦੋਂ ਜਾਇਜ਼ ਹੋਵੇ ਤੇ ਸੌਦਾ ਵਧੀਆ ਹੋਵੇ ਤੇ ਗਾਹਕ ਆਪੇ ਹੀ।
ਅੱਛਾ, ਤੁਸੀਂ ਫਿਰ ਰੇਟ ਜਾਇਜ਼ ਲਾਇਆ ਬਿਲਕੁਲ?
ਰੇਟ ਬਿਲਕੁਲ ਜਾਇਜ਼ ਹੋਊਗਾ ਤੇ ਸੌਦਾ ਹੀ ਵਧੀਆ ਹੋਊਗਾ।
ਠੀਕ ਹੈ ਜੀ, ਨਾਮ ਕੀ ਆਪਣਾ?
ਅਜੇ ਕੁਮਾਰ।
ਅਜੇ ਕੁਮਾਰ। ਹਾਂਜੀ, ਸਾਡੇ ਨਾਲ ਨੇ ਅਜੇ ਕੁਮਾਰ ਤੇ ਤੁਸੀਂ ਵੇਖੋ ਕਿ ਬਹੁਤ ਜ਼ਿਆਦਾ ਖੁਸ਼ ਆ ਕਿ ਕਹਿੰਦੇ ਆ ਕਿ ਜਿਹੜਾ ਸੌਦਾ ਲੈਣ ਕਾਫੀ ਜਿਹੜੇ ਗਾਹਕ ਫਟਾਫਟ ਆ ਰਹੇ ਆ ਤੇ ਲੋਹੜੀ ਦੀਆਂ ਜਿਹੜੀਆਂ ਖੁਸ਼ੀਆਂ ਮਨਾ ਰਹੇ ਆ। ਤੇ ਆਓ ਹੁਣ ਆਪਾਂ ਥੋੜਾ ਅੱਗੇ ਚੱਲਦੇ ਆਂ। ਹਾਂਜੀ ਦੋਸਤੋ, ਵੇਖੋ ਤੁਸੀਂ ਕਿ ਜਿਹੜੇ ਦੁਕਾਨਦਾਰਾਂ ਦੇ ਚਿਹਰੇ ਆ ਬਿਲਕੁਲ ਖਿੜੇ ਪਏ ਆ, ਕਿਉਂਕਿ ਦੁਕਾਨਦਾਰੀ ਜਿਹੜੀ ਫਟਾਫਟ ਚੱਲ ਰਿਹਾ ਕੰਮ ਤੇ ਲੋਹੜੀ ਦੀਆਂ ਬਹੁਤ ਜ਼ਿਆਦਾ ਲੋਕਾਂ ਨੂੰ ਖੁਸ਼ੀਆਂ ਨੇ, ਕਿਉਂਕਿ ਸਾਡੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਪੰਜਾਬੀ ਵਸਦੇ ਨੇ, ਜਿੱਥੋਂ ਜਿੱਥੋਂ ਤੱਕ ਵੀ ਪੰਜਾਬੀ ਆ, ਪੰਜਾਬੀ ਲੋਹੜੀ ਦਾ ਤਿਉਹਾਰ, ਕੋਈ ਵੀ ਤਿਉਹਾਰ ਹੋਵੇ, ਬਹੁਤ ਖੁਸ਼ੀਆਂ ਦੇ ਨਾਲ ਮਨਾਉਂਦੇ ਨੇ। ਤੇ ਸਰ, ਆਪਣਾ ਨਾਮ ਕੀ ਆ?
ਨਾਮ ਹੈ ਸਤਨਾਮ ਸਿੰਘ।
ਹਾਂਜੀ?
ਸਤਨਾਮ ਸਿੰਘ।
ਸਤਨਾਮ ਸਿੰਘ। ਅੱਛਾ ਸਤਨਾਮ ਸਿੰਘ ਜੀ, ਫਿਰ ਕਿੱਦਾਂ ਮਾਹੌਲ ਚੱਲ ਰਿਹਾ ਤੁਹਾਡਾ ਅੱਜ ਸਾਰਾ?
ਮਾਹੌਲ ਬਹੁਤ ਵਧੀਆ ਜੀ ਚੱਲ ਰਿਹਾ।
ਅੱਛਾ ਜੀ, ਤੇ ਦੁਕਾਨਦਾਰੀ ਫਿਰ ਫਟਾਫਟ ਸਮਾਨ ਵਿਕ ਰਿਹਾ?
ਮਹਾਂ ਪੂਰਾ ਪੂਰਾ ਜੀ।
ਸਮਾਨ ਸਾਰਾ ਓਕੇ ਵਧੀਆ ਰੱਖਿਆ?
ਓਕੇ, ਓਕੇ, ਬਿਲਕੁਲ।
ਅੱਛਾ, ਤੁਸੀਂ ਥੋੜਾ ਕੈਮਰਾ ਕਰਕੇ ਵਿਖਾ ਦਿਓ ਕਿ ਵੇਖੋ ਕਿੰਨੀਆਂ ਸੋਹਣੀਆਂ ਖਜੂਰਾਂ ਲੱਗੀਆਂ ਨੇ, ਕਿੰਨੀਆਂ ਰਿਓੜੀਆਂ, ਗੁੜ ਦੀਆਂ ਰਿਓੜੀਆਂ, ਖੰਡ ਦੀਆਂ ਰਿਓੜੀਆਂ। ਹਾਂਜੀ ਦੋਸਤੋ, ਚੋਗਾਵਾਂ ਤੇ ਲੋਪੋਕੇ ਦੇ ਵਿੱਚ ਜਿਹੜੀਆਂ ਬਿਲਕੁਲ ਰੌਣਕਾਂ ਲੱਗੀਆਂ ਨੇ, ਕੋਈ ਲੋਹੜੀ ਦਾ ਤਿਉਹਾਰ ਬਹੁਤ ਹੀ ਪਿਆਰ ਦੇ ਨਾਲ ਤੇ ਚਾਵਾਂ ਦੇ ਨਾਲ ਮਨਾ ਰਹੇ। ਤੁਸੀਂ ਮੇਰੇ ਪਿੱਛੇ ਵੇਖੋ ਕਿ ਦੁਕਾਨਦਾਰ ਜਿਹੜੇ ਆ, ਬੜਾ ਕੰਮ ਦੇ ਵਿੱਚ ਬਿਜ਼ੀ ਨੇ ਤੇ ਕਰਦੇ ਆ ਉਹਨਾਂ ਦੇ ਨਾਲ ਗੱਲਬਾਤ। ਆ ਜਾਓ। ਹਾਂਜੀ ਦੋਸਤੋ, ਸਾਡੇ ਨਾਲ ਵਾ ਲੋਪੋਕੇ ਦੇ ਦੁਕਾਨਦਾਰ ਤੇ ਕਰਦੇ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੋ, ਠੀਕ ਠਾਕ? ਕੀ ਨਾਮ ਕੀ ਆਪਣਾ?
ਮੇਰਾ ਨਾਮ ਨਿਰਵੈਲ ਸਿੰਘ ਹੈਪੀ ਹੈ ਜੀ।
ਨਿਰਵੈਲ ਸਿੰਘ ਹੈਪੀ, ਤੇ ਹੈਪੀ ਦਾ, ਨਿਰਵੈਲ ਸਿੰਘ ਹੈਪੀ ਦੇ ਇਹਨਾਂ ਨੂੰ happy lohri. ਠੀਕ ਹੈ ਸਰ?
Thank you ਜੀ,
happy lohri ਤੁਹਾਨੂੰ। ਅੱਛਾ, ਦੁਕਾਨ ਦਾ ਕੰਮ ਕਿੱਦਾਂ ਫਿਰ, ਲੱਗੀਆਂ ਰੌਣਕਾਂ?
ਬਹੁਤ ਜੀ, ਬਹੁਤ।
ਗਾਹਕ ਜਿਹੜੇ ਕਿੱਦਾਂ ਆ ਰਹੇ ਆ?
ਬਹੁਤ ਵਧੀਆ ਗਾਹਕ ਚੱਲ ਰਿਹਾ ਜੀ।
ਅੱਛਾ, ਇਹ ਸਵੇਰ ਤੋਂ ਲੈ ਕੇ ਹੁਣ ਸ਼ਾਮਾਂ ਤੱਕ ਯਾਨੀ ਕਿ ਪੂਰਾ ਗਾਹਕ ਦਾ ਜ਼ੋਰ ਆ।
ਪੂਰਾ ਜ਼ੋਰ ਚੱਲ ਰਿਹਾ ਜੀ।
ਕੰਮ ਦਾ ਪੂਰਾ ਜ਼ੋਰ ਆ।
ਹਾਂਜੀ, ਹਾਂਜੀ। ਬਹੁਤ ਸੋਹਣੀ ਲੋਹੜੀ ਲੱਗ ਰਹੀ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਹੈਪੀ ਜੀ, ਹੋਰ ਕੁਛ ਤੁਸੀਂ ਕੀ ਸਮਾਨ ਰੱਖਿਆ ਵਾ?
ਅਸੀਂ ਜੀ ਫੁੱਲੇ ਰੱਖੇ ਨੇ।
ਹਾਂਜੀ।
ਇੱਧਰ ਆਓ ਜੀ, ਇੱਧਰ ਮੂੰਗਫਲੀ ਰੱਖੀ ਹੋਈ ਹੈ।
ਇੱਧਰ ਵਿਖਾ ਦਿਓ ਮੂੰਗਫਲੀ ਦੇ ਪੈਕਟ।
ਹਾਂਜੀ।
ਇਹ ਜਿਹੜੇ ਮੂੰਗਫਲੀ ਦੇ ਪੈਕਟ ਇਹਨਾਂ ਨੇ ਰੱਖੇ ਆ। ਅੱਛਾ।
ਨਾਲ ਰਿਉੜੀ ਹੈਗੀ ਜੀ।
ਨਾਲ ਜਿਹੜਾ ਗੁੜ ਦੀ ਰਿਉੜੀ।
ਹਾਂਜੀ, ਨਾਲੇ ਗੱਚਕ ਹੈਗੀ ਜੀ।
ਅੱਛਾ ਅੱਛਾ, ਨਾਲ ਗੱਚਕ ਜਿਹੜੀ ਆ ਗੁੜ ਦੀ ਬਹੁਤ ਵਧੀਆ ਇਹਨਾਂ ਨੇ ਰੱਖੀ ਆ। ਔਰ ਹੈਪੀ ਜੀ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ ਔਰ ਪ੍ਰਮਾਤਮਾ ਕਰੇ ਤੁਹਾਡੀ ਰਾਤ ਤੱਕ ਜਿਹੜੀ ਆ ਇਦਾਂ ਹੀ ਦੁਕਾਨ ਚੱਲਦੀ ਰਵੇ। ਸੋ ਮਿਹਰਬਾਨੀ ਭਾਜੀ, ਮਿਹਰਬਾਨੀ। ਹਾਂਜੀ ਦੋਸਤੋ, ਲੋਪੋਕੇ ਦਾ ਜਿਹੜਾ ਬਾਜ਼ਾਰ ਆ, ਵੇਖੋ ਤੁਸੀਂ, ਬਹੁਤ ਸੋਹਣੇ ਤਰੀਕੇ ਨਾਲ ਸਜਿਆ ਵਾ। ਦੁਕਾਨਦਾਰ ਜਿਹੜਾ ਬਿਲਕੁਲ ਆਪਣੇ ਕੰਮ ਦੇ ਵਿੱਚ ਮਹਿਫੂਜ਼ ਨੇ, ਬਿਜ਼ੀ ਨੇ, ਕਿਉਂਕਿ ਵੇਖੋ ਖਜੂਰਾਂ ਨੇ, ਲੱਡੂ ਨੇ, ਗਰਮਾ ਗਰਮ ਜਿਹੜੀਆਂ ਖਜੂਰਾਂ ਬਣ ਰਹੀਆਂ ਤੇ ਕਰਦੇ ਉਹਨਾਂ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੋ?
ਸਤਿ ਸ਼੍ਰੀ ਅਕਾਲ ਭਾਈ।
ਕੀ ਨਾਮ ਕੀ ਆਪਣਾ?
ਆਪਣਾ ਅਜੇਪਾਲ ਸਿੰਘ।
ਅਜੇਪਾਲ ਸਿੰਘ।
ਅਜੇ ਸਵੀਟ ਸ਼ਾਪ ਨਾਂ ਤੇ ਆਪਣੀ ਸ਼ਾਪ ਆ।
ਅੱਛਾ ਜੀ, ਅਜੇ ਸਵੀਟ ਸ਼ਾਪ ਹੈ ਨਾ?
ਹਾਂਜੀ ਸਰ।
ਤੇ ਖਜੂਰਾਂ 'ਚ ਕੀ ਕੀ ਪਾਉਂਦੇ, ਕੀ ਬਣਾ ਰਹੇ ਅੱਜ ਫਿਰ?
ਸਰ, ਇਹਦੇ ਵਿੱਚ ਪੈਂਦਾ ਮੈਦਾ।
ਮੈਦਾ।
ਨਾਲ ਪੈਂਦੀ ਇਹਦੇ ਵਿੱਚ ਖੰਡ, ਨਾਲ ਸੌਂਫ ਪੈਂਦੀ ਆ। ਪਿਓਰ ਸੋਇਆਬੀਨ ਰਿਫਾਈਂਡ ਦੇ ਵਿੱਚ ਤਿਆਰ ਕਰ ਰਹੇ ਆ ਆਪਾਂ।
ਅੱਛਾ, ਪਿਓਰ ਸੋਇਆਬੀਨ ਪਾ ਰਹੇ ਜੇ?
ਹਾਂਜੀ, ਹਾਂਜੀ ਸਰ।
ਅੱਛਾ।
ਹਾਂਜੀ।
ਤੇ ਮੈਂ ਵੇਖ ਰਿਹਾ ਕਿ ਥੋੜਾ ਜਿਹਾ ਗਾਹਕ ਘੱਟ ਆ, ਕੀ ਚੱਕਰ ਆ?
ਗਾਹਕ ਵੇਖ ਲਓ, ਇਦਾਂ ਹੀ ਭੱਜੀ ਜਾਂਦੀ, ਉਹ ਲੈ ਗਏ ਮੋਟਰਸਾਈਕਲ ਤੇ ਰੱਖ ਕੇ।
ਅੱਛਾ, ਮੋਟਰਸਾਈਕਲ ਤੇ ਰੱਖ ਕੇ ਲੈ ਗਏ, ਸਮਾਨ ਪੈਕ ਹੋ ਕੇ ਆ ਜਾਂਦਾ ਹੈ ਨਾ?
ਪੈਕ ਹੋ ਕੇ ਇਦਾਂ ਹੀ ਜਾਈ ਜਾਂਦਾ ਹੈ।
ਠੀਕ ਹੈ ਜੀ।
ਹਾਂਜੀ, ਹਾਂਜੀ ਸਰ।
ਤੇ ਬਾਕੀ ਹੋਰ ਆਪਣੇ ਕੋਲ ਮਤਲਬ ਕਿ ਬਰਫੀਆਂ, ਲੱਡੂ, ਗੁਲਾਬ ਜਾਮਨੂ ਸਾਰਾ ਕੁਝ ਰੈਡੀ ਆ?
ਹਾਂਜੀ, ਹਾਂਜੀ ਸਰ, ਹਰ ਇੱਕ ਚੀਜ਼ ਰੈਡੀ ਮਿਲਦੀ ਆ। ਦੁੱਧ, ਦਹੀਂ, ਵਿਆਹ ਦਾ ਹਰ ਇੱਕ ਚੀਜ਼ ਮਿਲਦੀ ਆ, ਵਿਆਹ ਦੀ।
ਠੀਕ ਹੈ ਜੀ।
ਕੋਈ ਵੀ ਪਾਰਟੀ ਹੋਵੇ, ਹਰ ਇੱਕ ਚੀਜ਼ ਮਿਲਦੀ ਆ।
ਓਕੇ ਜੀ, ਦੁਕਾਨਦਾਰ ਨਾਲ ਗੱਲ ਕਰਕੇ ਆਪਾਂ ਨੂੰ ਬਹੁਤ ਵਧੀਆ ਲੱਗਿਆ। ਤੁਸੀਂ ਇੱਕ ਵਾਰੀ ਥੋੜਾ ਕੁ ਕੈਮਰਾ ਨਜ਼ਦੀਕ ਲਿਆ ਕੇ ਤੇ ਖਜੂਰਾਂ ਵਿਖਾ ਦਿਓ। ਹਾਂਜੀ ਦੋਸਤੋ, ਤੁਸੀਂ ਮੇਰੇ ਪਿੱਛੇ ਵੇਖੋ ਕਿ ਜਿਹੜਾ ਰੋਹ ਦਾ ਵੇਲਣਾ ਵਾ, ਉਹਦੇ ਤੇ ਕਾਫੀ ਜਿਹੜੇ ਆ ਮਤਲਬ ਕਿ ਗਾਹਕ ਖਲੋਤੇ ਆ ਰੋਹ ਲੈਣ ਵਾਸਤੇ। ਇਹ ਰੋਹ ਜਿਹੜੀ ਆ, ਇਹਦੀ ਖੀਰ ਬਣਦੀ ਆ, ਕਿਉਂਕਿ ਕਹਿੰਦੇ ਆ ਕਿ ਰੋਹ ਦੀ ਜਿਹੜੀ ਖੀਰ ਆ ਬਹੁਤ ਸ਼ੁਭ ਹੁੰਦੀ ਆ, ਇਸ ਕਰਕੇ ਇਹ ਲੋਕ ਬਣਾਉਂਦੇ ਆ। ਤੇ ਤੁਸੀਂ ਮੇਰੇ ਪਿੱਛੇ ਵੇਖੋ ਕਿ ਵੇਲਣੇ ਤੇ 1 ਮਿੰਟ ਵੀ ਜਿਹੜਾ ਉਹ ਟਾਈਮ ਨਹੀਂ ਲੱਗ ਰਿਹਾ। ਕਿਉਂ? ਕਿਉਂਕਿ ਉੱਥੇ ਭੀੜ ਬਹੁਤ ਜ਼ਿਆਦਾ ਵਾ। ਤੇ ਆਜੋ ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਦੇ ਆ ਤੇ ਨਾਲੇ ਵੇਖਦੇ ਆ ਉਹਦਾ ਮਾਹੌਲ।
ਹਾਂਜੀ ਭਾਜੀ, ਮੈਨੂੰ ਪਤਾ ਕਿ ਤੁਸੀਂ ਬਹੁਤ ਜ਼ਿਆਦਾ ਬਿਜ਼ੀ ਜੋ, ਫੇਰ ਵੀ ਥੋੜਾ ਦੱਸੋ ਕਿ ਗਾਹਕ ਕਿੱਦਾਂ ਆਉਂਦੇ ਤੁਹਾਡੇ ਕੋਲ?
ਬਹੁਤ ਵਧੀਆ, ਬਹੁਤ ਵਧੀਆ।
ਅੱਛਾ, ਭੱਜ ਭੱਜ ਕੇ ਆਉਂਦੇ ਆ?
ਪੂਰੇ ਭੱਜ ਭੱਜ।
ਕਿੰਨੀ ਕਿੰਨੀ ਕੁ ਰੋਹ ਵਿਕਣ ਡਈ ਆ?
ਮੇਰੀ 100-150 ਲੀਟਰ ਵਿਕੀ।
100-150 ਲੀਟਰ ਵਿਕ ਗਈ ਆ?
ਹਾਂਜੀ।
ਹਾਂਜੀ, ਤੁਸੀਂ ਇਹ ਵੇਖੋ ਪਿੱਛੇ ਕਿ ਇਹ ਰੋਹ ਜਿਹੜੀ ਆ ਬਿਲਕੁਲ ਬੜੇ ਜ਼ੋਰਾਂ ਦੀ ਵਿਕ ਰਹੀ ਆ ਤੇ ਲੋਕ ਲੈ ਲੈ ਕੇ ਜਾਂਦੇ ਆ। ਤੇ ਆਓ ਹੁਣ ਆਪਾਂ ਅੱਗੇ ਚੱਲਦੇ ਥੋੜਾ। ਹਾਂਜੀ ਦੋਸਤੋ, ਆਓ ਦੁਕਾਨਦਾਰ ਨਾਲ ਗੱਲਬਾਤ ਕਰਦੇ ਆ, ਕਿਉਂਕਿ ਵੇਖੋ ਕਿੰਨਾ ਸੋਹਣਾ ਮਾਹੌਲ ਆ। ਬਹੁਤ ਸੋਹਣੇ ਜਿਹੜੇ ਆ ਤਰੀਕੇ ਦੇ ਨਾਲ ਸਮਾਨ ਸਜਾ ਕੇ ਲਾਇਆ ਭਾਜੀ ਨੇ, ਤੇ ਕਰਦੇ ਉਹਨਾਂ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਜੋ?
ਵਧੀਆ ਜੀ, ਮਿਹਰਾਂ ਜੀ।
ਅੱਛਾ, ਕੀ ਨਾਮ ਆਪਣਾ?
ਆਪਣਾ ਹਰਜਿੰਦਰ ਸਿੰਘ ਜੀ।
ਹਰਜਿੰਦਰ ਸਿੰਘ। ਤੇ ਹਰਜਿੰਦਰ ਸਿੰਘ, ਫਿਰ ਗਾਹਕ ਜਿਹੜੇ ਕਿੱਦਾਂ ਆ ਰਹੇ ਆ ਤੁਹਾਡੇ ਕੋਲ?
ਵਾਹਿਗੁਰੂ ਮਿਹਰ ਹੈ ਜੀ।
ਕਿਰਪਾ ਮਹਾਰਾਜ ਦੀ।
ਹਾਂਜੀ, ਹਾਂਜੀ, ਕਿਰਪਾ ਮਹਾਰਾਜ ਦੀ।
ਠੀਕ ਹੈ ਜੀ। ਅੱਛਾ, ਤੁਸੀਂ ਮੇਰੇ ਪਿੱਛੇ ਵੇਖੋਗੇ, ਇਹ ਪਿੱਛੇ ਸਰਕਾਰੀ ਸਕੂਲ ਆ, ਜਿਹਦੀ ਮੈਂ ਵੀਡੀਓ ਆਪਣੇ ਚੈਨਲ ਤੇ ਪਾਈ ਆ। ਇਹ ਰੇਸ਼ਮ ਸਿੰਘ ਜੀ ਇੱਥੇ ਚੌਂਕੀਦਾਰ ਵੀ ਕਰਦੇ ਤੇ ਅੱਜ ਜਿਹੜਾ ਫੁੱਲੇ ਵੀ ਭੁੰਨਣ ਡਏ ਨੇ, ਇਹ ਸਾਰੇ ਕੰਮ ਕਰਦੇ ਆ। ਕਿਉਂਕਿ ਕਿੱਦਾਂ ਫਿਰ? ਅੱਛਾ।
ਵਧੀਆ ਸਰ, ਠੀਕ ਠਾਕ।
ਠੀਕ ਠਾਕ?
ਬਹੁਤ ਵਧੀਆ।
ਨਹੀਂ ਨਹੀਂ, ਹੁਣ ਤੁਸੀਂ ਚੌਂਕੀਦਾਰਾ ਕਰਦੇ, ਨਾਲ ਫੁੱਲੇ ਵੀ ਲਾਏ।
ਛੁੱਟੀ ਆ ਤੇ ਚਲੋ ਦੁਕਾਨ ਲਾ ਲਈ।
ਹੈਂ?
ਹਾਂਜੀ।
ਇੱਕ ਮਿੰਟ। ਅੱਛਾ, ਹੁਣ ਦੱਸੋ।
ਹਾਂਜੀ ਸਰ, ਛੁੱਟੀ ਸੀ ਤੇ ਦੁਕਾਨ ਲਾ ਲਈ, ਵਿਹਲੇ ਹਾਂ।
ਅੱਛਾ, ਅੱਜ ਤੈਨੂੰ ਛੁੱਟੀ ਸਕੂਲ ਤੋਂ ਤੇ ਫਿਰ ਦੁਕਾਨ ਲਾ ਲਈ।
ਹਾਂਜੀ।
ਠੀਕ ਹੈ ਜੀ। ਤੇ ਕੰਮ ਕਿੱਦਾਂ?
ਵਧੀਆ ਸਰ, ਠੀਕ ਹੈ, ਕਿਰਪਾ ਬਾਬੇ ਦੀਪ ਸਿੰਘ ਦੀ।
ਭੱਜਿਆ ਜਾਂਦਾ?
ਬਹੁਤ ਵਧੀਆ।
ਚਲੋ, ਕਿਰਪਾ ਹੀ ਚਾਹੀਦੀ ਵੀਰ ਜੀ। ਔਰ ਅਸੀਂ ਵੀ ਅਰਦਾਸ ਕਰਦੇ ਹਾਂ, ਸਾਡਾ ਚੈਨਲ Sarhadi lok virsa ਇਹੋ ਅਰਦਾਸ ਕਰਦਾ ਕਿ ਪਰਮਾਤਮਾ ਹਰ ਇੱਕ ਦਾ ਜਿਹੜਾ ਕਾਰੋਬਾਰ ਚਲਾਵੇ, ਹਨਾ, ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ। ਸੋ ਮਿਹਰਬਾਨੀ, ਆਓ ਅੱਗੇ ਚੱਲਦੇ ਹਾਂ।
ਹਾਂਜੀ ਦੋਸਤੋ, ਲੋਹੜੀ ਦਾ ਤਿਉਹਾਰ ਸਾਡੇ ਪੰਜਾਬੀ ਬਹੁਤ ਚਾਵਾਂ ਤੇ ਖੁਸ਼ੀਆਂ ਦੇ ਨਾਲ ਮਨਾਉਂਦੇ ਨੇ। ਰਸੋਈ ਦੇ ਵਿੱਚ ਕਿਹੜੇ-ਕਿਹੜੇ ਪਕਵਾਨ ਬਣਦੇ ਨੇ, ਕੀ-ਕੀ ਖਾਣੇ ਬਣਦੇ ਨੇ, ਅਸੀਂ ਖੜੇ ਹਾਂ ਹਰਜੀਤ ਵੀਰ ਦੇ ਘਰ ਤੇ ਆਪਾਂ ਰਸੋਈ ਦੇ ਵਿੱਚ ਚੱਲਦੇ ਹਾਂ ਤੇ ਆਜੋ ਵੇਖਦੇ ਹਾਂ ਕੀ ਕੀ ਕੁਛ ਤਿਆਰ ਹੋ ਰਿਹਾ ਵਾ।
ਆਜੋ ਜੀ।
ਹਾਂਜੀ, ਇਹ ਕੀ ਕੀ ਬਣ ਰਿਹਾ ਜੀ? ਹਾਂ ਹਾਂ, ਦੱਸੋ ਕੀ ਬਣ ਰਿਹਾ ਵਾ?
ਖੀਰ ਬਣ ਰਹੀ ਹੈ ਜੀ, ਰੋਹ ਵਾਲੀ।
ਅੱਛਾ, ਰੋਹ ਦੀ ਖੀਰ ਬਣਨ ਡਈ ਆ।
ਹਾਂਜੀ, ਤੇ ਗੋਭੀ ਦੀ ਸਬਜ਼ੀ ਬਣ ਰਹੀ ਹੈ।
ਹਾਂ, ਗੋਭੀ ਦੀ ਸਬਜ਼ੀ ਬਣਦੀ।
ਤੇ ਸਾਗ ਆਲਰੇਡੀ ਬਣਾ ਕੇ ਰੱਖਿਆ ਵਾ।
ਅੱਛਾ, ਸਾਗ ਬਣਾ ਕੇ ਰੱਖਿਆ ਜੀ। ਸਾਗ ਵੇਖੋ ਕਿ ਕਹਿੰਦੇ ਆ ਕਿ ਲੋਹੜੀ ਦੇ ਮੌਕੇ ਤੇ ਜਿਹੜਾ ਵਾ ਸਾਗ ਬੜਾ ਸ਼ੁਭ ਹੁੰਦਾ ਵਾ।
ਹਾਂਜੀ।
ਠੀਕ ਹੈ ਜੀ। ਤੇ ਅੱਛਾ, ਹੁਣ ਤੁਸੀਂ ਸਾਨੂੰ ਚਾਹ ਪਿਆ ਰਹੇ ਜੋ?
ਹਾਂ, ਚਾਹ ਵੀ ਇਸ ਤੋਂ ਬਾਅਦ ਬਣਾਉਨੇ ਆ।
ਠੀਕ ਹੈ ਜੀ। ਹਾਂਜੀ ਦੋਸਤੋ, ਹਰਜੀਤ ਭਾਜੀ ਦੇ ਘਰੇ ਆਪਾਂ ਹੁਣ ਚਾਹ ਪੀਣ ਲੱਗੇ ਆ ਤੇ ਫਿਰ ਆਪਾਂ ਅੱਗੇ ਚੱਲਦੇ ਆ ਤੇ ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ।
ਓਕੇ ਜੀ।
ਹਾਂਜੀ ਦੋਸਤੋ, ਸਾਡੇ ਨਾਲ ਆ ਕੁਝ ਬੱਚੇ, ਇਹਨਾਂ ਤੋਂ ਆਪਾਂ ਲੋਹੜੀ ਦੇ ਜਿਹੜੇ ਗੀਤ ਸੁਣਦੇ ਹਾਂ। ਹਾਂਜੀ, ਸੁਣਾਓ ਜੀ।
ਅੰਬਿਆਂ ਹੇਠਾਂ ਨੀ ਲੋਕੜਿਓ ਹੇਠਾਂ ਸੀ, ਰੱਬ ਦਵੇ ਤੇ ਤੁਹਾਨੂੰ ਸੋਹਣਾ ਬੇਟਾ ਸੀ। ਇਸ ਬੇਟੇ ਦੀ ਵੇਲ ਵਧਾਈ ਸੀ, ਝੱਗਾ ਚੁੰਨੀ ਤੇ ਟੌਪ ਲਿਆਈ ਸੀ, ਝੱਗਾ ਚੁੰਨੀ ਤੇ ਟੌਪ ਪੀੜਾ ਸੀ, ਉਹਦਾ ਨਾਮ ਤੇ ਰੱਖਿਆ ਮੋਤੀ ਹੀਰਾ ਸੀ। ਮੋਤੀ ਹੀਰੇ ਨੇ ਪਾ ਲਈ ਹੱਟੀ ਸੀ, ਸੌਦਾ ਲੈਣ ਤੇ ਆਈ ਮਲਮ ਜੱਟੀ ਸੀ। ਮਲਮ ਜੱਟੀ ਦੇ ਵਾਲ ਸੰਦੂਰੀ ਸੀ, ਹੱਥੀਂ ਕਲੀਆਂ ਤੇ ਬਾਹੀਂ ਲਾਲ ਚੂੜਾ ਸੀ। ਚੂੜੇ ਵਾਲੀ ਨੇ ਬਾਗ ਸਜਾਇਆ ਸੀ, ਵੀਰਾ ਹੱਸਦਾ ਤੇ ਖੇਡਦਾ ਆਇਆ ਸੀ। ਜਿੱਥੇ ਵੀਰ ਮੰਗਿਆ ਉੱਥੇ ਗੁੜ ਵੰਡਿਆ, ਜਿੱਥੇ ਵੀਰ ਵਿਆਹਿਆ ਉੱਥੇ ਡੋਲਾ ਆਇਆ। ਪੱਬੋ ਦਾਣੇ ਖੇਡਣਗੇ ਨਿਆਣੇ, ਨਿਆਣੇ ਨੇ ਕੱਢੀ ਟੋਪੀ, ਨਿਆਣੇ ਪੱਬੋ ਟੋਪੀ। ਵਾਲੀਆਂ ਵਾਲੀਆਂ ਪਰਿਵਾਰਾ, ਮੰਨੋ ਨੂੰ ਪਿਆਰਾ, ਮੰਨੋ ਕਿੱਥੋਂ ਲੱਭਾਂਗੇ, ਬੋਹੜ ਪਿੱਪਲ ਵੱਢਾਂਗੇ। ਬੋਹੜ ਪਿੱਪਲ ਦੂਰ ਐ, ਟੱਪ ਗਈ ਖਜੂਰ ਐ, ਭਾਈ ਖਜੂਰਾਂ ਵਾਲੇ ਤੇਰੀ ਖਜੂਰ ਬੜੀ ਮਿੱਠੀ, ਕਾਕੇ ਦੀ ਵਹੁਟੀ ਚਿੱਟੀ ਐ। ਤੈਨੂੰ ਘੁੰਗਰੀਆਂ ਪਾਵਾਂ, ਬਹਿ ਜਾ ਖਾਲ ਦੇ ਕੰਢੇ, ਕੋਈ ਗੰਨਾ ਨਾ ਭੰਨੇ, ਗੰਨਾ ਭੰਨ ਲਿਆਂਦਾ ਮਾਂ। ਅੰਬੇ ਅੰਬੇ ਅੰਬੇ, ਮੇਰੇ ਸੱਤ ਭਰਾ ਮੰਗੇ, ਮੇਰਾ ਇੱਕ ਭਰਾ ਕੁਆਰਾ, ਕਬੱਡੀ ਖੇਡਣ ਵਾਲਾ। ਕਬੱਡੀ ਕਿੱਥੇ ਖੇਡੇ? ਅਲੋਟ ਸ਼ਹਿਰ ਖੇਡੇ, ਅਲੋਟ ਸ਼ਹਿਰ ਉੱਚਾ, ਮੇਰੇ ਮਨ ਨੂੰ ਲੱਗਾ ਸੁੱਚਾ। ਮੈਂ ਬਾਗਾਂ ਹੇਠ ਖਲੋਤੀ, ਮੇਰਾ ਵੀਰਾ ਚੜ੍ਹਿਆ ਘਾਰੇ, ਮੇਰੇ 5 ਰੁਪਈਏ ਵਾਰੇ, ਮੇਰਾ 1 ਰੁਪਈਆ ਖੋਟਾ, ਸਾਨੂੰ ਦੇ। ਲੋਹੜੀ ਤੇਰੀ ਜੀਵੇ ਜੋੜੀ, ਤੇਰੀ ਜੋੜੀ ਦਾ ਵਿਆਹ, ਸਾਨੂੰ ਫੁੱਲੜੀਆਂ ਦਾ ਚਾਅ, ਮਾਇਆ ਪਾਉਣਾ ਈ ਤਾਂ ਪਾ, ਕਾਲੇ ਕੁੱਤੇ ਨੂੰ ਵੀ ਪਾ, ਕਾਲਾ ਕੁੱਤਾ ਦੇਵੇਂ ਵਧਾਈਆਂ, ਤੇਰੇ ਜੀ ਨੂੰ ਪੰਜਾਂ ਗਾਈਆਂ ਦਿੱਤਾ ਦੁੱਧ, ਤੇਰੇ ਜੀ ਨੂੰ ਪੰਜੇ ਪੁੱਤ, ਪੰਜਾਂ ਪੁੱਤਾਂ ਦੀ ਕਮਾਈ, ਤੇਰੀ ਨੂੰਹ ਘਰ ਆਈ, ਸੇਰ ਸ਼ੱਕਰ ਲਿਆਈ, ਸਾਨੂੰ ਫੱਕਾ ਫੱਕਾ ਪਾਈ। ਉੱਡ ਕਾਲਿਆ ਕਾਵਾਂ, ਤੈਨੂੰ ਘੁੰਗਰੀਆਂ ਪਾਵਾਂ, ਬਹਿ ਜਾ ਖਾਲ ਦੇ ਕੰਢੇ, ਕੋਈ ਗੰਨਾ ਨਾ ਭੰਨੇ, ਗੰਨਾ ਭੰਨ ਲਿਆਂਦਾ ਤਾਂ ਰੋਂਦੀ ਚਿੜੀ ਚੰਦ ਦੀ ਮਾਂ। ਇੱਚ ਇੱਚ ਰੋੜੇ ਰਿੜਦੀ ਆ, ਰਿੜਦੀ ਆ, ਵੀਰੇ ਦੀ ਵਹੁਟੀ ਛੇਤੀ ਲਿਆ, ਛੇਤੀ ਲਿਆ, ਵੀਰਾ ਪੁੱਤ ਮਾਂ ਦਾ, ਮਾਂ ਦਾ, ਦੁੱਧ ਪੀਵੇ ਗਾਂ ਦਾ, ਗਾਂ ਦਾ, ਰੋਟੀ ਖਾਵੇ ਕਣਕ ਦੀ, ਕਣਕ ਦੀ, ਵਹੁਟੀ ਆਵੇ ਛਣਕਦੀ, ਛਣਕਦੀ। ਛਣਕਾਉਣ ਦੋ, ਛਣਕਾਉਣ ਦੋ, ਪੈਰੀਂ ਹੱਥ ਲਾਉਣ ਦੋ। ਉੱਡ ਕਾਲਿਆ ਕਾਵਾਂ, ਤੈਨੂੰ ਘੁੰਗਰੀਆਂ ਪਾਵਾਂ, ਬਹਿ ਜਾ ਖਾਲ ਦੇ ਕੰਢੇ, ਕੋਈ ਗੰਨਾ ਨਾ ਭੰਨੇ, ਗੰਨਾ ਭੰਨ ਲਿਆਂਦਾ ਤਾਂ ਰੋਂਦੀ ਚਿੜੀ ਚੰਦ ਦੀ ਮਾਂ। ਇੱਚ ਇੱਚ ਰੋੜੇ ਰੋੜੇ, ਵੀਰਾ ਚੜ੍ਹਿਆ ਘੋੜੇ ਘੋੜੇ, ਘੋੜੇ ਚੜ੍ਹ ਕੇ ਤੀਰ ਚਲਾਇਆ, ਤੀਰ ਚਲਾਇਆ, ਤੀਰ ਵੱਜਾ ਕਿੱਕਰੇ, ਕਿੱਕਰੇ, ਕਿੱਕਰ ਕਰਦੀ ਚਾਵਾਂ, ਚਾਵਾਂ, ਉਸੇ ਨਗਰੀ ਜਾਵਾਂ, ਜਾਵਾਂ, ਉਸੇ ਨਗਰੀ ਚੀਕਦਾ, ਚੀਕਦਾ, ਪਾਬੋ ਜੀ ਨੂੰ ਉਡੀਕਦਾ, ਉਡੀਕਦਾ, ਪਾਬੋ ਕਹਿੰਦੀ ਆਉਣੀ ਆਂ, ਆਉਣੀ ਆਂ, ਝੱਗਾ ਚੁੰਨੀ ਲਿਆਉਣੀ ਆਂ, ਲਿਆਉਣੀ ਆਂ, ਝੱਗਾ ਚੁੰਨੀ ਟੋਟਾ ਦੇ ਮਾਹੀ ਆਟਾ।
ਪਿੰਡ ਦੇ ਪਿਆਰੇ ਪਿਆਰੇ ਬੱਚੇ, ਸਾਡੀਆਂ ਧੀਆਂ, ਸਾਡੇ ਪੰਜਾਬ ਦਾ ਮਾਣ, ਔਰ ਜਿਨ੍ਹਾਂ ਨੇ ਤੁਹਾਨੂੰ ਲੋਹੜੀ ਦੇ ਗੀਤ ਸੁਣਾਏ ਆ। ਤੇ ਮੇਰੀ ਰਿਕੁਐਸਟ ਹੈ ਕਿ ਪਲੀਜ਼ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਜੀ। ਸੋ thank you, ਮਿਹਰਬਾਨੀ। ਹਾਂਜੀ ਦੋਸਤੋ, ਸਾਡੇ ਨਾਲ ਆ ਮਿੱਠੂ। ਮਿੱਠੂ, ਪੂਰਾ ਨਾਮ ਮਿੱਠੂ ਹੈ ਨਾ?
ਹਾਂਜੀ, ਗੁਰਪ੍ਰੀਤ ਸਿੰਘ ਮਿੱਠੂ।
ਗੁਰਪ੍ਰੀਤ ਸਿੰਘ ਜੀ ਮਿੱਠੂ, ਤੇ ਕਰਦੇ ਇਹਨਾਂ ਨਾਲ ਗੱਲਬਾਤ ਤੇ ਸੁਣਦੇ ਆ ਅੱਜ ਇਹਨਾਂ ਤੋਂ ਕੋਈ ਗਾਣਾ। ਹਾਂ ਮਿੱਠੂ, ਕੀ ਹਾਲ ਨੇ?
ਹਾਂਜੀ, ਵਧੀਆ ਭਾਈ।
ਇਹਨਾਂ ਝੋਲਿਆਂ 'ਚ ਕੀ ਪਾਇਆ ਸੀ?
ਇਹ ਝੋਲਿਆਂ ਦੇ ਵਿੱਚ ਇੱਕ 'ਚ ਆਟਾ ਵਾ ਤੇ ਇਹਦੇ ਵਿੱਚ ਮੂੰਗਫਲੀ ਆ।
ਅੱਛਾ, ਉਹ 'ਚ ਮੂੰਗਫਲੀ ਤੇ ਇਹ 'ਚ ਆਟਾ।
ਹਾਂਜੀ।
ਤੇ ਸੁਣਾ ਫਿਰ ਸਾਨੂੰ ਗਾਣਾ ਕੋਈ।
ਹਾਂਜੀ, ਗਾਣਾ ਜ਼ਰੂਰ ਸੁਣਾਵਾਂਗੇ।
ਕਿਹਦਾ, ਸਿੱਧੂ ਮੂਸੇਵਾਲੇ ਦਾ?
ਸੁੰਦਰ ਮੁੰਦਰੀਏ ਹੋਏ, ਤੇਰਾ ਕੌਣ ਵਿਚਾਰਾ ਹੋਏ, ਦੁੱਲਾ ਭੱਟੀ ਵਾਲਾ ਹੋਏ, ਦੁੱਲੇ ਦੀ ਧੀ ਵਿਆਹੀ ਹੋਏ, ਛੇ ਸ਼ੱਕਰ ਪਾਈ ਹੋਏ, ਕੁੜੀ ਦਾ ਸ਼ਾਲੂ ਪਾਟਾ ਹੋਏ, ਕੁੜੀ ਦਾ ਜੀਵੇ ਚਾਚਾ ਹੋਏ, ਚਾਚੇ ਚੂਰੀ ਕੁੱਟੀ ਹੋਏ, ਲੰਬਰਦਾਰਾਂ ਲੁੱਟੀ।
ਹੋਏ।
ਹਾਂਜੀ।
ودھیا۔ اچھا، ہن مینوں ایہہ دس، سدھو موسے والے دا گانا آؤندا؟
نہیں، سدھو موسے مینوں نہیں آؤندا جی، مینوں نہیں آؤندا۔
نہیں، میں ویر تھوڑا کو سنا دے سدھو موسے والے دا۔ ہور؟
ہاں جی۔
بلکار انکھیلے دا سنا دے۔
کپیے۔ اوئے۔ سمانوں ٹٹیے۔ اوئے۔ سامان پرانا۔ اوئے۔ دھوبی گانا۔ اوئے۔ دھوبی دے بچڑے۔ اوئے۔ بیلی جوان چڑھے۔
اوئے۔
آکھو منڈیو چھنچھنیاں۔
چھنچھنیاں۔
چھنچھنیاں نوں جاواں گے۔
چھنچھنیاں نوں جاواں گے۔
200 تیر لیاواں گے۔
کنے؟
200 تیر۔
گھٹ نہیں ہو سکدے؟
نہیں، گھٹ نہیں جی ہوندے۔
پورے 200؟
پورے 200 ہی ہوندے۔ 200 تیر لیاواں گے۔
بس کر۔
ہاں جی۔
اچھا جی، ایہہ آ ساڈے نال مٹھو۔ اک واری کہندے آ کہ لوہڑی دے گانے گاؤنے شروع کر جاندا، فیر ختم نہیں کردا۔ ہاں جی۔ تے بڑے زور نال ایہدی بریک لوائی آ۔
ٹھیک اے۔
مٹھو جی، thank you, مہربانی۔
ٹھیک اے بھائی، اوکے جی۔
Thank you. ہاں جی دوستو، اسیں ہن کھڑے آں بکرمجیت شاہ دے گھر تے اوہناں دی رسوئی چ چلے آں تے ویکھدے آں کہ کی کچھ بن رہیا۔ تے آجو ساڈے نال، ویکھدے آں کی کچھ تیار ہو رہیا وا۔ تسیں وی آؤ نا، اگے آ جاؤ۔ ہاں جی، ست شری اکال آنٹی جی، کی حال جو؟ ٹھیک ٹھاک ہو؟
ودھیا، چڑھدی کلا۔
اچھا، ایہہ کی بنا رہے فیر؟
ایہہ ساگ تے مکی دیاں روٹیاں۔
او واہ، ساگ تے مکی دیاں روٹیاں ساڈے پنجابیاں دا جیہڑا بہت من پسند کھانا وا تے اج لوہڑی دے تہوار تے جیہڑا اوہ بن رہیا۔ تے تسیں وکھایو ایہنوں کھول کے کہ اچھا جی، ایہہ گیس نکلدی، وکھا دیو تھوڑا اگے نوں۔ ہاں ہاں، کڈھو کڈھو ایہنوں تسیں۔ ایہدے تھلے رکھو کجھ۔ میں تہانوں دسدا جے۔
سکھپریت، آ نی چھیتی ایدھر۔
مینوں ایدھر کرو، میں تہانوں طریقہ دساں۔ لو جی، ایہنوں کہندے کہ پنڈ دے بندے کوئی نہ کوئی جگاڑ کر لیندے آ۔
سرھوں دا ساگ، مکی دی روٹی۔
ہاں جی، اوہ اودھر کی بن رہیا سی؟
اودھر تہاڈے لئی ددھ تیار ہون ڈیا۔
اچھا جی، اودھر ساڈے واسطے نا ددھ گرم ہون ڈیا جی۔ تے آہ تھوڑا ویکھدے آں، فیر ددھ پینے آں۔ اچھا، مکئی دیاں روٹیاں تاں اجے شروع نہیں کیتیاں، کدوں پکاؤنیاں؟
اوہ اسیں لیٹ ای پکاندے آں۔
اچھا، اوہ لیٹ کھان ملے آ نا۔
ہاں جی، ہاں جی۔
ٹھیک اے جی۔ ہاں جی، کھولو، کھل جانا ہن۔ ایدھر کرو تھوڑا۔ ہاں جی دوستو، ساگ جیہڑا وا اوہناں دا آپاں بندے دا ای جیہڑا نا اپروں لہوا لیا وا تے ہن ویکھدے آں کہ کنا کو تیار ہو گیا وا۔ آئے تسیں کیمرے نال تھوڑا وکھا دیو، گھوٹنا لگا ایہنوں لگن۔
ایہدے وچ الھن پا دینا، الھن پا کے مڑ کے تڑکا لا دینا۔
ہاں جی دوستو، میں تہاڈا اپنا سربجیت گل تے اج میں تہانوں اپنے چینل دے ذریعے دس رہیا کہ میرا لوپوکی پنڈ وا تے ایہہ سارے میرے یار سجن نیں، میرے متر نیں اور شہید میوہ سنگھ جی ساڈے پنڈ دے، جنہاں دی میں ویڈیو جیہڑی آ اپنے چینل تے پائی آ۔ تے باقی ایہہ سارا میرا پنڈ آ، میرا اپنا پروار اے اور مینوں اس گل دا بہت مان آ کہ میرا پنڈ لوپوکے آ۔ سو مہربانی، thank you جی۔ اوکے بکرمجیت جی۔
بہت خوشی ہوئی۔
Thank you.
ہاں جی دوستو، ਬਿਕਰਮ ਸ਼ਾਹ ਜੀ ਦੇ ਘਰ جیہڑا آئے نیں ਲੋਹੜੀ ਲੈਣ ਬੱਚੇ ਤੇ ਸੁਣਦੇ ایہناں توں آپاں گاؤن۔ آ جاؤ تسیں نال تھوڑا آ جاؤ۔ ہاں جی، کرو شروع۔
ਲੋਹੜੀ ਪੀ ਲੋਹੜੀ ਤੇਰੀ ਜੀਵੇ ਜੋੜੀ, ਜੋੜੀ ਦਾ ਵਿਆਹ ਸਾਨੂੰ ਫੁੱਲਿਆਂ ਦਾ ਚਾਅ। ਉੱਲੇ ਅੰਬੇ ਅੰਬੇ ਮੇਰੇ ਸੱਤ ਭਰਾ ਮੰਗੇ, ਮੇਰਾ ਇੱਕ ਭਰਾ ਕੁਆਰਾ ਕੌਡੀ ਖੇਲਣ ਵਾਲਾ, ਕਬੱਡੀ ਕਹੇ ਖੇਲੇ, ਲੌਂਗ ਸਾਹਬ ਖੇਲੇ, ਲੌਂਗ ਸਾਹਬ ਉੱਚਾ, ਮੇਰੇ ਮਨ ਨੂੰ ਲੱਗਾ ਸੁੱਚਾ। ਮੈਂ ਬਾਗਾਂ ਹੇਠ ਖਲੋਤੀ, ਵੀਰ ਨੇ ਮਾਰੀ ਸੋਟੀ, ਮੈਂ ਸਾਰੇ ਛੱਡ ਕੇ ਮੋਤੀ, ਰਹਿ ਗਈ ਖੜੀ ਖਲੋਤੀ। ਦੇ ਲੋਹੜੀ ਤੇਰੀ ਜੀਵੇ ਜੋੜੀ, ਜੋੜੀ ਦਾ ਵਿਆਹ ਸਾਨੂੰ ਫੁੱਲਿਆਂ ਦਾ ਚਾਅ। ਅੰਬੇ ਅੰਬੇ ਅੰਬੇ, ਮੈਂ ਸੱਤ ਭਰਾ ਮੰਗੇ, ਇੱਕ ਭਰਾ ਕੁਆਰਾ ਕੌਡੀ ਖੇਲਣ ਵਾਲਾ, ਕਬੱਡੀ ਕਿੱਥੇ ਖੇਲੇ, ਲੌਂਗ ਸਾਹਬ ਖੇਲੇ, ਲੌਂਗ ਸਾਹਬ ਉੱਚਾ, ਮੇਰੇ ਮਨ ਨੂੰ ਲੱਗਾ ਸੁੱਚਾ। ਮੈਂ ਤੁੰਨਿਆ ਰੁੜਦਾ ਆ, ਵੀਰੇ ਦੀ ਵਹੁਟੀ ਸੋਹਣੀ ਲਿਆ, ਵੀਰਾ ਪੁੱਤ ਮਾਂ ਦਾ, ਦੁੱਧ ਪੀਵੇ ਗਾਂ ਦਾ, ਵੱਟੀ ਆਈ ਛਣਕ ਦੀ ਤੇਰਾ ਚੂੜਾ ਪਾਵਾਂਗੇ, ਵੱਡੇ ਘਰ ਵਿਆਹਾਵਾਂਗੇ, ਵੱਡਾ ਘਰ ਉੱਚਾ, ਛੱਲੀਆਂ ਦਾ ਗੁੱਛਾ, ਇੱਕ ਛੱਲੀ ਤੋੜਾਂਗੇ, ਲੱਖ ਰੁਪਇਆ ਵੀ ਜੋੜਾਂਗੇ।
Thank you, thank you, ਬਹੁਤ ਮਿਹਰਬਾਨੀ ਬੱਚਿਓ ਤੁਹਾਡੀ, ਬਹੁਤ ਮਿਹਰਬਾਨੀ। ہاں جی، نام کی اپنا؟
مانت کور۔
تے ڈیڈی دا ناں کی آ؟
بکرمجیت سنگھ۔
بکرمجیت سنگھ۔ تے ہن تسیں سانوں کی سنا رہے جو؟
بولیاں۔
بولیاں؟ چلو سنا دیو فیر بولیاں، آؤن دیو۔
ساہنی نے منڈے جمے ہوندے نی سوئی، ساسری نے منڈے ਜੰਮੇ ਹੁੰਦੇ ਨੀ ਸੋਈ, ਸਾਰੇ ਮਾਵਾਂ ਦੇ ਹੋਰ ਬਣਾ۔
ہاں جی دوستو، ویکھو ٹھنڈ دے دن آ تے ٹائم جیہڑا بہت ہو چکا تے گھمدے گھماؤندے ہن اسیں پہنچ گئے آں اوس گھرے جس گھر دے وچ بھگا لگا وا تے لوہڑی دے گیت سنگیت چل رہے آ، لگیاں نیں رونقاں۔ تے آؤ تہانوں رونقاں وکھاؤندے آں تے جڑے رہو ساڈے نال تے آؤ چلدے آں اوہناں دے گھرے۔ اک اودھروں لے لا، اک اودھروں لے لا، فیر چونہہ پاسے۔ ہاں جی دوستو، ساڈے نال آ اس گھر دے مالک تے اس گھر دے وچ بہت خوشیاں، کھیڑے تے رونقاں لگیاں نیں تے کردے اوہناں نال گل بات۔ ہاں جی، ست شری اکال بھین جی۔
ست شری اکال بھا جی۔
کی حال جو، ٹھیک ٹھاک ہو؟
ہاں جی، ودھیا۔
پہلاں تاں تہانوں سارے پریوار نوں لوہڑی دیاں بہت ساریاں مبارکاں تے لکھ لکھ ودھائیاں جی۔
تہانوں وی ودھائیاں۔
تے ہن مینوں ایہہ دسو کہ کیہڑی خوشی دے وچ تسیں ایہہ بھگا لایا تے رونقاں لائیاں نیں؟
ایہہ بائی جی، بھا جی، ایہہ سارے محلے والیاں نے خوشی نال رل کے بھگا لایا۔
اچھا، تہاڈے گلی گوانڈ سارے
ہاں جی، ساریاں سہیلیاں بھیناں اکٹھیاں ہوئیاں، خوشی نال لایا۔
خوشی نال لایا ساریاں نے، ہے نا جی؟ اچھا، ایہہ سارے فیر لاگے پاسے اپنے آنڈھ
ہاں جی، ایہہ سارے آنڈھ گوانڈھ آ، ਸਾਡੀ ਸਹੇਲੀਆਂ ਭੈਣਾਂ۔ نہیں۔
اچھا جی۔
سہیلیاں بھیناں ساریاں۔
ہاں جی دوستو، تسیں وی ایداں مل جل کے رہیا کرو، کیونکہ ویکھو ساڈے آنڈھ گوانڈھ ایہناں دے کنا پیار وا تے آنڈھ گوانڈھ سارا اکٹھا ہویا وا۔ تے اس کر کے ساریاں نوں میری ہتھ جوڑ کے بینتی ہے کہ تسیں وی پیار تے ستکار دے نال آنڈھ گوانڈھ نال رہیا کرو۔ سو thank you, مہربانی بھین جی، ست شری اکال۔
ست شری اکال۔
ہاں جی دوستو، ساڈے نال اس گھر دے مالک نیں سردار سوندر سنگھ جی، تے کردے اوہناں نال گل بات۔ گل بات کرن توں پہلاں جیہڑا اوہناں دے چہرے تے ویکھو کہ کنا نور آ تے کنا چاء وا لوہڑی دے تہوار دا، کیونکہ ساڈے جیہڑے پنجابی نیں اوہ اس تہوار نوں بہت چاواں تے شردھا دے نال مناؤندے۔ تے کردے اوہناں نال گل بات۔ ست شری اکال بھا جی۔
ست شری اکال جی۔
کی حال چال جو؟
ودھیا ودھیا، ٹھیک ٹھاک جی۔
اچھا، رونقاں لگیاں فیر اج تہاڈے ول؟
ہاں جی، ہاں جی، لگیاں جی۔
ایہہ ایتکی لگیاں رونقاں کہ جاں کداں چلدا کم ایتھے؟
نہیں جی، ہر سال چلدا جی۔
ہر سال لگدیاں رونقاں؟
چلدا، ہاں جی۔
اچھا جی، تے آنڈھ گوانڈھ فیر سارا ہی؟
ہاں جی، سارا آنڈھ گوانڈھ، ہاں جی، بھین بھرا سارے اپنے ہی نیں ایتھے۔
ہاں جی دوستو، ایہناں نال ਗੱਲ کیتی آ تے ایہہ کہہ رہے آ کہ بھین بھرا اکٹھے ہوئے نیں، آنڈھ گوانڈھ اکٹھا ہویا اے، کیونکہ ایہناں دے وچ بہت پیار آ تے ایداں ہی محبت، اور اسیں واہگرو اگے ارداس کردے آں کہ ایہناں دا ساریاں دا ایداں ہی پیار بندا رہیے۔ تے آؤ باقی تہانوں اگے ملاؤندے آں۔
ਸੋਹਣਿਆ ਮਾਮੀ ਸਗਨ ਮਨਾਵੇ। ਵੀਰੇ ਦੀ ਘੋੜੀ ਟੱਪਣੀ ਨੀ ਟੱਪ ਪੈਰ ਧਰਿੰਦੀ ਆ ਇੱਟੇ ਤੇ। ਵੀਰੇ ਦੀ ਘੋੜੀ ਟੱਪਣੀ ਨੀ ਟੱਪ ਪੈਰ ਧਰਿੰਦੀ ਆ ਇੱਟੇ ਤੇ। ਅਸੀਂ ਵੀ ਨੱਚਣ ਲੱਗੇ। ਖੁਸ਼ੀ ਆਈ ਬਾਬਾ ਨਾਨਕ, ਇਹੋ ਜਿਹੀਆਂ ਖੁਸ਼ੀਆਂ, ਆਈ ਬਾਬਾ ਨਾਨਕ, ਇਹੋ ਜਿਹੀਆਂ ਖੁਸ਼ੀਆਂ, ਇਹੋ ਜਿਹੀਆਂ ਖੁਸ਼ੀਆਂ ਲੈ ਨਾਨਕ।
ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਵੇਂ।
ریڈی جی؟
ریڈی کم۔
ਆਖੋ ਮੁੰਡੇ ਛੰਛਣੀਆਂ, ਛੰਛਣੀਆਂ ਨੂੰ ਜਾਵਾਂਗੇ, 200 ਤੀਰ ਲਿਆਵਾਂਗੇ, ਇੱਕ ਤੀਰ ਨੂੰ ਟੰਗ ਦਿਆਂਗੇ, ਵੱਡੇ ਭਾਈ ਨੂੰ ਮੰਗ ਦਿਆਂਗੇ।
اک جیکارا لا دیو، جیکارا لا دیو اک۔
ਬੋਲੇ ਸੋ ਨਿਹਾਲ।
ਹਾਂਜੀ ਦੋਸਤੋ, ਇਹ ਹੈ ਜੀ ਸਾਡੇ ਪੰਜਾਬ ਦਾ ਬਹੁਤ ਪ੍ਰਸਿੱਧ ਤਿਉਹਾਰ ਲੋਹੜੀ। ਅੱਜ ਦੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਨਾਲ ਸਬਸਕ੍ਰਾਈਬ ਕਰ ਦਿਓ। ਸੋ Sarhadi lok virsa ਚੈਨਲ ਵੇਖਣ ਵਾਲਿਆਂ ਨੂੰ ਬਹੁਤ ਸਾਰਾ ਪਿਆਰ ਤੇ ਬਹੁਤ ਸਾਰਾ ਸਤਿਕਾਰ। Thank you, ਮਿਹਰਬਾਨੀ।